ਆਪ ਸਭ ਦਾ ਸਵਾਗਤ ਹੈ Chardikla di Galbaat ਚੈਨਲ ਤੇ। ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਸਿੱਖਾਂ ਅਤੇ ਮੋਰਚਿਆਂ ਦਾ ਬੜਾ ਡੂੰਘਾ ਇਤਿਹਾਸ ਹੈ ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਰਕਾਬਗੰਜ ਗੁਰਦੁਆਰਾ ਸਾਹਿਬ ਦਾ ਮੋਰਚਾ, ਜਿਹੜਾ 1914 ਤੋਂ ਸ਼ੁਰੂ ਹੋ ਕੇ 1920 ਤੱਕ ਚੱਲਿਆ ਸੀ। ਗੁਰਦੁਆਰਾ ਰਕਾਬਗੰਜ ਦਾ ਮੋਰਚਾ ਸਿੱਖ ਇਤਿਹਾਸ ਦੀ ਇੱਕ ਬਹੁਤ ਹੀ ਮਹੱਤਵਪੂਰਨ ਘਟਨਾ ਹੈ, ਜੋ ਅੰਗਰੇਜ਼ੀ ਹਕੂਮਤ ਦੇ ਧੱਕੇ ਦੇ ਖਿਲਾਫ ਸਿੱਖਾਂ ਦੇ ਸਬਰ ਤੇ ਸੰਘਰਸ਼ ਦਾ ਪ੍ਰਤੀਕ ਹੈ। ਇਹ ਮੋਰਚਾ ਗੁਰਦੁਆਰਾ ਸੁਧਾਰ ਲਹਿਰ ਦੇ ਮੁੱਢਲੇ ਪੜਾਵਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਸੰਨ 1911 ਵਿੱਚ ਜਦੋਂ ਅੰਗਰੇਜ਼ਾਂ ਨੇ ਭਾਰਤ ਦੀ ਰਾਜਧਾਨੀ ਕਲਕੱਤੇ ਤੋਂ ਬਦਲ ਕੇ ਦਿੱਲੀ ਬਣਾਉਣ ਦਾ ਫੈਸਲਾ ਕੀਤਾ, ਤਾਂ ਨਵੀਂ ਦਿੱਲੀ ਵਿੱਚ ਵਾਇਸਰਾਏ ਦੀ ਕੋਠੀ, ਜਿੱਥੇ ਹੁਣ ਰਾਸ਼ਟਰਪਤੀ ਭਵਨ ਹੈ, ਉਹ ਬਣਾਈ ਜਾਣੀ ਸੀ। ਵਾਇਸਰਾਏ ਦੀ ਕੋਠੀ ਵੱਲ ਜਾਣ ਵਾਲੀ ਸੜਕ ਨੂੰ ਸਿੱਧਾ ਕਰਨ ਲਈ ਅੰਗਰੇਜ਼ਾਂ ਨੇ 1914 ਵਿੱਚ ਗੁਰਦੁਆਰਾ ਰਕਾਬਗੰਜ ਦੀ ਬਾਹਰਲੀ ਦੀਵਾਰ ਢਾਹ ਦਿੱਤੀ। ਸਿੱਖਾਂ ਲਈ ਇਹ ਸਥਾਨ ਬਹੁਤ ਪਵਿੱਤਰ ਹੈ, ਕਿਉਂਕਿ ਇੱਥੇ ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਧੜ ਦਾ ਅੰਤਿਮ ਸੰਸਕਾਰ ਕੀਤਾ ਸੀ। ਦੀਵਾਰ ਢਾਹਣ ਨੂੰ ਸਿੱਖਾਂ ਨੇ ਆਪਸੀ ਧਰਮ ਵਿੱਚ ਸਿੱਧੀ ਦਖਲਅੰਦਾਜ਼ੀ ਮੰਨਿਆ। ਸਿੱਖਾਂ ਦਾ ਮੰਨਣਾ ਸੀ ਕਿ ਧਾਰਮਿਕ ਸਥਾਨਾਂ ਦੀ ਮਰਿਆਦਾ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ। ਇਸ ਮੋਰਚੇ ਵਿੱਚ ਮੋਹਰੀ ਆਗੂਆਂ ਵਿੱਚ ਸਰਦਾਰ ਹਰਚੰਦ ਸਿੰਘ ਲਾਇਲਪੁਰੀ, ਸਰਦੂਲ ਸਿੰਘ ਕਵੀਸ਼ਰ, ਰਣਧੀਰ ਸਿੰਘ, ਮਾਸਟਰ ਤਾਰਾ ਸਿੰਘ, ਬਾਬਾ ਖੜਕ ਸਿੰਘ ਅਤੇ ਸ਼ਹੀਦੀ ਜਥੇ ਦੇ ਉਹ 700 ਸਿੰਘ ਸਨ। ਹਰਚੰਦ ਸਿੰਘ ਲਾਇਲਪੁਰੀ, ਉਹਨਾਂ ਨੇ ਇਸ ਘਟਨਾ ਬਾਰੇ ਪੰਪਲੇਟ ਛਪਵਾਏ ਅਤੇ ਸਿੱਖਾਂ ਨੂੰ ਜਾਗਰੂਕ ਕੀਤਾ। ਭਾਈ ਰਣਧੀਰ ਸਿੰਘ ਜੀ, ਉਹਨਾਂ ਨੇ ਵੀ ਦਿੱਲੀ ਪਹੁੰਚ ਕੇ ਇਸ ਦਾ ਸਖਤ ਵਿਰੋਧ ਕੀਤਾ। ਚੀਫ ਖਾਲਸਾ ਦੀਵਾਨ, ਸ਼ੁਰੂ ਵਿੱਚ ਕੁਝ ਆਗੂਆਂ ਨੇ ਨਰਮ ਰੁਖ ਅਪਣਾਇਆ, ਪਰ ਆਮ ਸਿੱਖ ਸੰਗਤ ਅਤੇ ਅਕਾਲੀ ਅਖਬਾਰ ਦੇ ਪ੍ਰਭਾਵ ਹੇਠ ਅੰਦੋਲਨ ਤੇਜ਼ ਹੋ ਗਿਆ। ਜਦੋਂ ਇਹ ਅੰਦੋਲਨ ਚੱਲਿਆ ਸੀ ਤਾਂ ਉਸ ਤੋਂ ਕੁਝ ਦੇਰ ਬਾਅਦ ਹੀ ਪਹਿਲਾ ਵਿਸ਼ਵ ਯੁੱਧ ਲੱਗ ਗਿਆ। ਇਸ ਕਰਕੇ ਇਸ ਅੰਦੋਲਨ ਨੂੰ ਥੋੜ੍ਹਾ ਠੱਲਣਾ ਪਿਆ। ਜਿੱਦਾਂ ਹੀ ਵਿਸ਼ਵ ਯੁੱਧ ਖਤਮ ਹੋਇਆ ਤਾਂ ਦੁਬਾਰਾ ਤੋਂ ਇਸ ਮੋਰਚੇ ਨੇ ਗਰਮਜੋਸ਼ੀ ਫੜ ਲਈ। ਸਰਦੂਲ ਸਿੰਘ ਕਵੀਸ਼ਰ ਨੇ ਅਕਾਲੀ ਅਖਬਾਰ ਰਾਹੀਂ ਅਪੀਲ ਕੀਤੀ ਕਿ 100 ਸਿੰਘਾਂ ਦਾ ਸ਼ਹੀਦੀ ਜਥਾ ਦਿੱਲੀ ਜਾ ਕੇ ਦੀਵਾਰ ਦੀ ਪੁਨਰ ਉਸਾਰੀ ਕਰੇਗਾ ਅਤੇ ਜੇ ਸਰਕਾਰ ਨੇ ਰੋਕਿਆ ਤਾਂ ਗੋਲੀਆਂ ਅੱਗੇ ਛਾਤੀਆਂ ਅੜਾ ਦੇਣਗੇ। ਹੈਰਾਨੀ ਦੀ ਗੱਲ ਇਹ ਸੀ ਕਿ ਇਸ ਜਥੇ ਲਈ ਲਗਭਗ 700 ਸਿੰਘਾਂ ਨੇ ਆਪਣਾ ਨਾਮ ਲਿਖਵਾ ਦਿੱਤਾ ਅਤੇ ਇਹਨਾਂ ਦੇ ਵਿੱਚ ਹਿੰਦੂ ਅਤੇ ਮੁਸਲਮਾਨ ਵੀ ਸਨ। ਸਿੱਖਾਂ ਦੇ ਜਜ਼ਬੇ ਅਤੇ ਵਾਧੇ ਵਿਰੋਧ ਨੂੰ ਦੇਖਦੇ ਹੋਏ ਅੰਗਰੇਜ਼ ਹਕੂਮਤ ਡਰ ਗਈ ਅਤੇ ਉਹਨਾਂ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਸਰਕਾਰਾਂ ਨੇ ਸ਼ਹੀਦੀ ਜਥੇ ਦਿੱਲੀ ਪਹੁੰਚਣ ਤੋਂ ਪਹਿਲਾਂ ਹੀ ਦੀਵਾਰ ਨੂੰ ਦੁਬਾਰਾ ਬਣਾਉਣ ਦੀ ਇਜਾਜ਼ਤ ਦੇ ਦਿੱਤੀ। ਅਖੀਰ 1921 ਵਿੱਚ ਦੀਵਾਰ ਨੂੰ ਸਰਕਾਰੀ ਖਰਚੇ ਤੇ ਮੁੜ ਉਸਾਰਿਆ ਗਿਆ ਅਤੇ ਇਸ ਤਰ੍ਹਾਂ ਇਹ ਮੋਰਚਾ ਫਤਿਹ ਹੋਇਆ। ਐਸੇ ਮੋਰਚੇ ਤੋਂ ਬਾਅਦ ਸਿੱਖਾਂ ਵਿੱਚ ਰਾਜਸੀ ਚੇਤਨਾ ਪੈਦਾ ਹੋਈ ਅਤੇ ਅੱਗੇ ਚੱਲ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਅਤੇ ਅਕਾਲੀ ਦਲ ਦੇ ਗਠਨ ਦੀ ਨੀਂਹ ਦਾ ਕੰਮ ਕੀਤਾ। ਜੇ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ share ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੇ ਚੜ੍ਹਦੀ ਕਲਾ ਦੇ ਕਿੱਸੇ ਸੁਣਨ ਲਈ ਜੁੜੇ ਰਹੋ ਸਾਡੇ ਚੈਨਲ Chardikla di Galbaat ਨਾਲ।